ਪੱਦ ਮਾਰਦਾ। ਤਾਂ ਮੇਰੇ ਵੱਲ ਦੇਖਿਆ ਵੀ, ਮੈਂ ਕਿਹਾ ਗੋਪੀ ਇਹ ਕਰੀ ਜਾਵੇ। ਉਹ ਚਲ ਕੀਤਾ ਕਿ ਨਹੀਂ?
ਤੂੰ ਰੋਕ ਲੈ ਜੇ ਤੇਰੇ ਤੋਂ ਰੋਕ ਹੁੰਦੇ ਆ ਹਨਾ, ਨਹੀਂ ਤਾਂ ਮੈਂ ਰੋਕ ਦੂੰ।
ਇੰਨਾ ਇਹ ਹੈ ਨਾ ਦੁਖੀ ਕਰਦਾ, ਇੰਨਾ ਇਹ ਕੰਜੂਸ ਬੰਦਾ, ਇੰਨਾ ਚੱਲ ਜਾ, ਚਾਹੇ ਗਰਮੀ ਆ ਚਾਹੇ ਧੁੱਪ ਆ, ਇਹਨੇ ਨਹੀਂ 10 ਰੁਪਏ ਕੱਢਣੇ।
ਸਾਡੇ ਪਿੰਡ ਦੇ ਬਾਈ ਪਤਾ ਨਹੀਂ ਯਾਰ ਅਸੀਂ ਕੀ ਜੱਗੋ ਬਾਹਰਾ ਕੰਮ ਕਰਨ ਲੱਗ ਪਏ ਆ, ਕਿਸੇ ਨੂੰ ਘਰੇ ਹੀ ਨਹੀਂ ਦੱਸਦੇ ਜੇ ਕੋਈ ਮਿਲਣ ਆਉਂਦਾ।
ਇਹ ਧੱਕਾ ਨਹੀਂ ਹੋਣ ਦਿੰਦੇ ਕਿਸੇ ਨੂੰ।
ਹਾਂ, ਇਹ ਮੇਨ ਗੱਲ ਆ।
ਚੱਕਰ ਇਹ ਆ ਪਿੰਡ 'ਚ ਜੇ ਕੋਈ ਸਾਡਾ ਨਾ ਬੰਦਾ ਕਿਸੇ ਛੋਟੇ ਬੰਦੇ ਨੂੰ ਦਬਾਉਂਦਾ ਕੋਈ, ਅਸੀਂ ਉਹਦੇ ਨਾਲ ਖੜਦੇ ਜਾ ਕੇ, ਅਸੀਂ ਦਬਣ ਨਹੀਂ ਦੇਈਦਾ। ਸਭ ਤੋਂ ਤਾਂ ਸੜਦੇ ਆ ਜਿਹੜੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਵਧੀਆ ਵਧੀਆ।
ਆਹ ਚੈਨਲ ਦਾ ਨੇਮ ਬਹੁਤ ਵਧੀਆ ਭਾਜੀ, ਸਫ਼ਰ ਘੈਂਟ ਆ।
ਬਾਈ ਤੁਸੀਂ ਵੀ ਬਹੁਤ ਸੋਹਣੇ ਹੋ, ਹਨੀ ਸਿੰਘ ਕਰਕੇ ਲਾ ਦਿਓ।
ਨਹੀਂ ਨਹੀਂ ਭਾਜੀ, ਹਨੀ ਸਿੰਘ ਨਹੀਂ, ਉਹ ਵਧੀਆ ਭਾਜੀ, ਕਲਾਕਾਰ ਤਕੜੇ ਆ, ਅਸੀਂ ਕਿੱਥੇ।
ਕਿਉਂ ਤੁਸੀਂ ਮਾੜੇ ਹੋ?
ਨਹੀਂ ਨਹੀਂ, ਸਹੀ ਹੈ।
ਨਹੀਂ ਬਾਈ, ਜਿੱਥੇ ਉਹ ਪਹੁੰਚੇ ਆ ਉੱਥੇ ਬਾਈ, ਉੱਥੇ ਕਿੱਥੇ ਹੱਲੇ ਅਸੀਂ।
ਨਹੀਂ ਨਹੀਂ ਬਾਈ, ਹੁਣ ਤੂੰ ਕਹੇਗਾ ਜਾਣ ਕੇ ਕਹਿੰਦਾ, ਤੂੰ ਵੀ ਯਾਰ ਐਂ ਲੱਗਦਾ ਜਿਵੇਂ ਏਪੀਐਨ ਢਿੱਲੋਂ ਬੈਠਾ ਹੁੰਦਾ।
ਏਦਾਂ ਉਹਦਾ ਬਾਈ ਸਾਰੇ ਕਹਿੰਦੇ ਆ, ਪਰ ਮੈਂ ਏਦਾਂ ਕਦੀ ਦੇਖਿਆ, ਨੋਟ ਕਰਕੇ ਦੇਖੂੰਗਾ।
ਕਿ ਏਪੀ ਢਿੱਲੋਂ ਜਦੋਂ ਬਾਈ ਹੈ ਨਾ ਨਾਲ ਖੜੂਗਾ ਇਹਦੇ, ਫੇਰ ਦੇਖਾਂਗੇ ਏਪੀ ਢਿੱਲੋਂ ਲੱਗਦਾ ਕਿ ਨਹੀਂ।
ਯਾਰ ਇੱਕ ਜਿਹੜਾ ਸਨੀ ਮੋਹਟਨ ਆ, ਉਹ ਗਾਣੇ ਹੀ ਕੱਢਦਾ, ਉਹ ਵੀ ਮੈਨੂੰ ਬਾਈ ਵਰਗਾ ਹੀ ਲੱਗਦਾ। ਤੇ ਬਾਈ ਇਹ ਉਹ ਇਹਦੇ ਵਰਗਾ
ਸਹੀ ਹੈ। ਨਹੀਂ ਭਾਈ ਦੇਖ, ਪਤਾ ਨਹੀਂ ਭਾਈ, ਉਦਾਂ ਸ਼ਕਲਾਂ ਕਈਆਂ ਦੀ ਕਈ ਵੇਲੇ ਮਿਲ ਜਾਂਦੀ, ਮਾੜਾ ਮੋਟਾ ਹੇਅਰ ਸਟਾਈਲ, ਦਾੜੀ ਦੂੜੀ ਮਿਲ ਜਾਂਦੀ ਹੈ ਨਾ, ਕੱਟ ਤਾਂ ਹੁੰਦਾ।
ਜਿੱਦਾਂ ਕਹਿੰਦੇ ਨਾ ਸੱਤ ਰੂਪ ਆ, ਹਾਂ ਸੱਤ ਰੂਪ ਬੰਦੇ ਦੇ ਹੁੰਦੇ ਆ, ਏਦਾਂ ਹੋ ਸਕਦਾ।
ਅੱਛਾ ਠੀਕ ਆ, ਸੱਤ ਰੂਪ ਮੈਨੂੰ ਹੀ ਚੇਤੇ ਆ ਗਿਆ। ਉਹ ਸੱਤਾ ਰੂਪਾਂ ਤੋਂ ਮੈਨੂੰ ਯਾਰ ਚੇਤੇ ਆਇਆ, ਤੂੰ ਕਹਿੰਦੇ ਭੂਤਾ ਭਾਤਾ ਤੋਂ ਬਹੁਤ ਡਰਦਾ, ਹਨੇਰੇ ਨੂਰੇ ਤੋਂ ਬਹੁਤ ਡਰਦਾ।
ਡਰ ਤਾਂ ਭਾਈ ਲੱਗਦਾ ਹੀ ਆ, ਕਿਹਨੂੰ ਨਹੀਂ ਡਰ ਲੱਗਦਾ ਇਹ ਦੱਸੋ। ਬੰਦਾ ਐਵੇਂ ਕਹਿ ਦੇ ਕਿ ਓਦਾਂ ਕਹਿ ਦੇਵੇ ਕਿ ਨਹੀਂ ਮੈਨੂੰ ਨਾ ਡਰ ਲੱਗਦਾ, ਭਾਈ ਸਾਰਿਆਂ ਦਾ ਡਰ ਲੱਗਦਾ ਹਨਾ, ਏਦਾਂ ਬਾਈ ਲੱਗਦਾ ਮੈਨੂੰ।
ਕੋਠੇ ਤੇ ਇਕੱਲਾ ਕਿਉਂ ਨਹੀਂ ਪੈਂਦਾ?
ਨਾ ਭਾਜੀ ਯਾਰ ਏਦਾਂ ਹੋਏ। ਉਹ ਪਤਾ ਕੀ ਆ, ਮੈਂ ਦੱਸਦਾ ਤੁਹਾਨੂੰ, ਸੱਚੀ ਦੱਸਦਾ। ਮੈਂ ਇੱਕ ਵਾਰੀ ਨਾ ਕੋਠੇ ਤੇ ਸੁੱਤਾ ਪਿਆ, ਸਿਆਲਾਂ ਦੇ ਦਿਨ ਹਨਾ, ਤੇ ਮੈਂ ਇੱਦਾਂ ਸੁੱਤਾ, ਮੇਰੇ ਹਨਾ ਜਿੱਦਾਂ ਮੈਂ ਮੰਕੀ ਦਾ ਬਾਥਰੂਮ ਕਰਨ ਉੱਠਿਆ ਨਾ, ਮੇਰੇ ਮੂਹਰੇ ਹਨਾ ਜਿੱਦਾਂ ਭੂਤਨੀ ਜਿਹੇ ਖੜੇ ਆ ਨਾ, ਤੇ ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਇੱਦਾਂ ਹੋਰ ਮੂੰਹ ਨੂੰ ਕਿਹਾ ਬਾਬੇ ਉਹ ਇੱਦਾਂ ਮੈਨੂੰ ਪੈ ਗਏ ਹਨਾ, ਕੌਣ ਨਹੀਂ, ਮੈਂ ਐ ਵੱਖ ਲੈ ਕੇ ਪਿਆ ਨਾ, ਮੈਂ ਐ ਰਜਾਈ ਚੱਕੀ, ਜਦੋਂ ਅੱਖ ਖੁੱਲੀ ਚੱਕ ਕੇ ਹਨਾ ਥੱਲੇ ਗਿਆ, ਇਹਨਾਂ ਸਾਰਿਆਂ 'ਚ ਪੈ ਗਿਆ।
ਅੱਛਾ, ਚੜੇਲ ਆ ਗਈ। ਹੂੰ
ਤੇ ਇਹ ਵੀ ਆ ਗਿਆ ਬਸ ਪਤਾ ਨਹੀਂ ਹਨਾ ਹੁਣ ਸਾਨੂੰ ਵੀ ਨਹੀਂ ਸੌਣ ਦਿੰਦਾ ਜੇ ਉਹ ਫਲਾਣਾ, ਚੱਕੀ ਰਜਾਈ ਉਹ ਨਹੀਂ, ਫੇਰ ਕੋਠੇ ਤੇ ਚੱਲ ਗਿਆ। ਮੈਂ ਹੌਸਲਾ ਕਰ ਲਾ, ਕੋਈ ਭੂਤ ਨਹੀਂ ਭਾਤਰੀ ਨਹੀਂ, ਪਿਆ ਰਹਿ ਚੁੱਪ ਕਰਕੇ, ਨਹੀਂ ਤਾਂ ਥੱਲੇ ਜੁੱਤੀ ਬਹੁਤ ਤਕੜੀ ਆ, ਉਹ ਪਰੇ ਪਿਆ ਰਿਹਾ।
ਹੂੰ
ਏਦਾਂ ਮੈਨੂੰ ਡਰ ਲੱਗਦਾ ਰਹਿੰਦਾ।
ਹੂੰ ਆ ਮਣੀ, ਹੋਰ ਕੋਈ ਇਹਦੀਆਂ ਸ਼ਿਕਾਇਤਾਂ ਸ਼ਕੂਤਾਂ ਲਾਉਣੀਆਂ ਇਹ ਤਾਂ ਸ਼ਿਕਾਇਤਾਂ ਸ਼ਕੂਤਾਂ ਵੀ ਲਾ ਦੇ ਬਣਦਾ ਹੈ।
ਸ਼ਿਕਾਇਤਾਂ ਇਹ ਡਰਦਾ ਭਾਜੀ, ਇੱਕ ਕੰਜੂਸ ਆ ਇਹ।
ਹੋਰ ਯਾਰ ਕੰਜੂਸੀ ਕਿਉਂ ਕਰਦਾ?
ਪੱਦ ਬਹੁਤ ਮਾਰਦਾ ਯਾਰ ਭਾਜੀ,
ਕੰਜੂਸੀ ਕੀ ਕਰਦਾ?
ਪੱਦ ਬਹੁਤ ਮਾਰਦਾ।
ਆਹ ਵੇਖ ਲੈ ਯਾਰ,
ਹੱਸਦਾ ਹੀ ਆ।
ਤੂੰ ਰੋਕ ਲੈ ਜੇ ਤੇਰੇ ਤੋਂ ਰੋਕ ਹੁੰਦੇ ਆ ਹਨਾ, ਨਹੀਂ ਤਾਂ ਮੈਂ ਰੋਕ ਦੂੰ, ਤੂੰ ਰੋਕ ਕੇ ਦਿਖਾ।
ਜਿਹੜੀ ਗੱਲ ਸੱਚੀ ਆ ਭਾਈ, ਆਪਾਂ ਜੇ ਕਹੋਗੇ ਤੁਸੀਂ ਕਿ ਯਾਰ ਕੀ ਬੋਲੀ ਜਾਂਦਾ, ਆਪਾਂ ਭਾਈ ਸੱਚ ਬੋਲਦੇ। ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੇ ਉਹ ਸੱਚ, ਜੋ ਸੱਚਾਈ ਆ, ਮਾਰਦਾ ਤੇ ਬਾਈ ਮਾਰਦਾ। ਗੱਲ ਕਰਦੀ
ਇਹ ਆ ਭਾਈ ਮਾਰਦੇ ਕਿਹੜਾ ਨਹੀਂ ਮਾਰਦਾ ਯਾਰ ਹਨਾ, ਕਿਹਨੂੰ ਨਹੀਂ ਆਉਂਦੇ ਪਹਿਲਾਂ ਇਹ ਦੱਸੋ, ਕੋਈ ਹੈ ਬੰਦਾ ਜਿਹਨੂੰ ਨਹੀਂ ਆਉਂਦੇ?
25 ਮਿੰਟ ਹੀ ਕਿਹਨੂੰ ਆਉਂਦਾ ਭਾਜੀ, 25 ਕੁ ਮਿੰਟ ਹੀ ਕਿਹਨੂੰ ਆਉਂਦਾ?
ਸਾਰਿਆਂ ਨੂੰ ਆਉਂਦੇ। ਬਾਈ ਮੌਕੇ
ਹੁਣ ਤੇ ਆਪਾਂ ਅੱਧਾ ਘੰਟਾ ਹੋ ਗਿਆ ਬੈਠੇ ਨੂੰ, ਮਾਰਿਆ ਕਿੰਨੇ ਆ?
ਮੈਂ ਮਾਰਿਆ।
ਬਾਈ ਨੇ ਭਾਵੇਂ ਘੁੱਟ ਕੇ ਮਾਰ ਵੀ ਦਿੱਤਾ ਹੋਊਗਾ।
ਨਹੀਂ ਨਹੀਂ
ਇੱਕ ਵਾਰੀ ਤਾਂ ਮੇਰੇ ਵੱਲ ਦੇਖਿਆ ਵੀ, ਮੈਂ ਕਿਹਾ ਗੋਪੀ ਇਹ ਕਰੀ ਜਾਵੇ, ਉਹ ਚਲ ਕੀਤਾ ਕਿ ਨਹੀਂ?
ਨਹੀਂ ਯਾਰ, ਮੈਂ ਵੀ ਮਾਰਦਾ, ਲੈ ਇਹ ਮਾਰਦਾ
ਗੋਪੀ ਦੱਸ ਗਿਆ।
ਆਇਆ ਤੈਨੂੰ ਆਇਆ ਨਹੀਂ ਹੈ,
ਆ ਦੇ
ਲੈ ਦੇਖਿਆ ਤੇ
ਗੋਪੀ
ਇਹ ਮਾਰਦਾ।
ਨਹੀਂ, ਗੋਪੀ ਇੱਕ ਗੱਲ ਆ ਯਾਰ ਹਨਾ, ਇਹ ਬਈ ਯਾਰ ਬਾਲਾ ਹਸਾਉਂਦਾ ਹਨਾ, ਬਾਲ ਤੇਰੇ ਤੇ ਬਾਲੇ ਟੌਂਟ ਮਾਰਦਾ।
ਮੈਨੂੰ ਇਹ ਯਾਰ ਸਾਰੇ ਹੱਸਦੇ ਮੇਰੇ ਕਰਕੇ ਹੱਸਦੇ ਆ, ਹੱਸੀ ਯਾਰ ਮੈਨੂੰ ਦਿਲ ਮੇਰਾ ਖੁਸ਼ ਹੁੰਦਾ।
ਪਿਛਲੇ ਜਨਮ ਚ ਮਣੀ ਸਾਲੀ ਸੁਲੀ ਤਾਂ ਨਹੀਂ ਸੀਗਾ?
ਹਾਂ ਲੱਗਦਾ ਵੀ ਆ, ਕਿਉਂਕਿ ਇਹਦਾ ਫੇਸ ਵੀ ਥੋੜਾ ਥੋੜਾ ਕੁੜੀਆਂ ਵਰਗਾ ਆ।
ਵੇਖ ਲਾ, ਵੇਖ ਲਾ ਹੁਣ ਵੀ ਕੁੜੀ ਵਰਗਾ ਫੇਰ।
ਦੇਖ ਤਾਂ ਡਰਦਾ ਦੇਖ ਕਿੱਦਾਂ ਹੁਣ।
ਉਹੀ ਆ ਭਾਜੀ, ਆਪਾਂ ਨੂੰ ਇਹ ਹੁੰਦਾ, ਆਪਾਂ ਨੂੰ ਕਿ ਕੋਈ ਚੱਕਰ ਨਹੀਂ ਆਪਣੇ ਕਰਕੇ। ਕੋਈ ਕਹਿੰਦੇ ਹੁੰਦੇ ਆ ਹਸਾਉਣਾ ਬਹੁਤ ਔਖਾ, ਸੱਚ ਰਵਾਉਣਾ ਬਹੁਤ ਸੌਖਾ, ਹਸਾਉਣਾ ਬਹੁਤ ਔਖਾ ਹਨਾ।
ਹੂੰ ਹੂੰ
ਕਹਿੰਦੇ ਹੁੰਦੇ ਆ, ਰਵਾ ਤਾਂ ਬੰਦਾ ਹਰੇਕ ਨੂੰ ਦਿੰਦਾ, ਕਿਸੇ ਨੂੰ ਹਸਾ ਕੇ ਦਿਖਾਓ ਫੇਰ ਆ।
ਹੂੰ ਹੂੰ
ਹੁਣ ਜੇ ਸਾਰਿਆਂ ਨੂੰ ਹਸਾਉਂਦੇ ਆ ਤੇ ਸਾਡੇ ਮਨ ਨੂੰ ਖੁਸ਼ੀ ਹੁੰਦੀ ਆ, ਕੋਈ ਸਾਡੇ ਕਰਕੇ ਹੱਸਦਾ ਤਾਂ ਬਹੁਤ ਖੁਸ਼ੀ ਹੁੰਦੀ ਆ।
ਹੂੰ
ਬਹੁਤ ਖੁਸ਼ੀ ਮਿਲਦੀ ਸਾਨੂੰ, ਫੋਨ ਆਉਂਦੇ ਆ ਜਦੋਂ ਕਿ ਸਾਨੂੰ ਸ਼ੂਗਰ ਸੀਗੀ, ਸਾਡੀ ਇੰਨੀ ਕੁ ਸ਼ੂਗਰ ਰਹਿ ਗਈ ਤੁਹਾਡੀਆਂ ਵੀਡੀਓ ਦੇਖ ਕੇ।
ਹੂੰ
ਹਸਪੀਟਲ 'ਚ ਕਈ ਬੰਦੇ ਸੀਗੇ ਉਹ ਠੀਕ ਹੋ ਗਏ ਦੇਖ ਦੇਖ ਕੇ।
ਹੂੰ। ਯਾਰ ਇੱਕ ਸ਼ਿਕਾਇਤ ਵੀ ਆ ਤੁਹਾਡੀ, ਮੈਨੂੰ ਲੱਗਦਾ ਲੋਕਾਂ ਨੇ ਥਾਣੇ 'ਚ ਰਿਪੋਰਟ ਵੀ ਲਿਖਾ ਦੇਣੀ ਆ।
ਹਾਂਜੀ ਬਾਈ, ਲੋਕਾਂ ਨੇ ਤਾਂ ਨਹੀਂ ਲਿਖਾਉਣੀ, ਮਾਮਾ ਜ਼ਰੂਰ ਲਿਖਾ ਕੇ ਆਊਗਾ।
ਮਾਮਾ ਜ਼ਰੂਰ ਲਗਾਊਗਾ।
ਕਿਉਂ ਮਾਮਾ ਕਿਉਂ ਅੱਕਿਆ ਫਿਰਦਾ?
ਉਹ ਸਾਰੀ ਵੀਡੀਓ ਤਾਂ ਮਾਮੇ ਦੀ ਮੇਨ ਆਈਟਮ ਤਾਂ ਉਹ ਆ, ਜਿਹਦਾ ਕਹਿੰਦੇ ਮੇਰੇ ਰੋਲ ਕੈਮਰਾ ਦਾ ਬੜਾ ਉਹ ਆ।
ਮਾਮੇ ਦਾ ਯਾਰ ਬਾਈ ਰੋਲੇ ਮਾਮੇ ਦਾ,
ਅੱਛਾ ਠੀਕ ਆ
ਏਦਾਂ
ਪਰ ਮਾਮਾ ਘੈਂਟ ਆ, ਮਾਮੇ ਨੂੰ ਪਿਆਰ ਆ ਦਿਲੋਂ।
ਯਾਰ, ਫਿਰ ਰਿਸ਼ਤਾ ਕਿਉਂ ਕਰਾਉਣੇ ਹੋ?
ਰਿਸ਼ਤਾ ਭਾਜੀ ਉਹ ਇੱਕ ਵਾਰੀ ਹੋਈ ਸੀਗੀ, ਹੱਲੇ ਤਾਂ ਗੱਲ ਚੱਲਦੀ ਆ, ਹੁਣ ਧੌਰ ਚੜਾਵਾਂਗੇ।
ਸਾਡੇ ਘਰ ਦੇ ਉਹੀ ਗੱਲ ਨਹੀਂ ਛੱਡਦੇ।
ਲੈ ਕੇ ਨਹੀਂ ਜਾਂਦੇ ਸਾਨੂੰ ਤਾਂ ਹੁਣ, ਜਦੋਂ ਕੋਈ ਇਦਾਂ ਨਹੀਂ, ਉਹਨਾਂ ਨੂੰ ਪਤਾ ਹੈ ਇਹਨਾਂ ਨੇ ਉੱਥੇ
ਕਿਉਂ ਨਹੀਂ ਲੈ ਕੇ?
ਇਹ ਐਲਤੀ ਆ,
ਕਾਰਾ ਕਰ ਦੇਣਾ, ਕੋਈ ਹੈਲਪ ਕਰ ਦੇਣੀ।
ਅੱਛਾ, ਕੀ ਕਿਹਾ ਸੀ ਮਾਮੇ ਰੀ?
ਹੈਲਥ ਕਰ ਦੇਣੀ ਆ। ਉਹ ਰਹਿਣ ਦੋ ਭਾਈ, ਹੁਣ ਹੋ ਲੈਣ ਦੋ ਆ ਗਾ, ਸਾਡਾ ਵੀ ਦਿਲ ਕਰੂਗਾ ਕਿ ਮਾਮੀ ਘਰ ਜਾਈਏ।
ਮਾਮੇ ਦਾ ਵਿਆਹ ਹੋਣਾ।
ਅੱਛਾ ਯਾਰ ਉਹ ਮਾਮਾ ਤਾਂ ਹਨਾ ਕਿ ਫਿਰ ਤਾਂ ਉਦੋਂ ਲੱਭਦਾ ਹੋਊਗਾ ਤੁਹਾਨੂੰ ਵੀ ਕਿੱਧਰ ਫਿਰਦੇ ਆ,
ਹਾਂਜੀ ਏਦਾਂ ਨਹੀਂ ਉਦਾਂ ਕੱਲ ਆਇਆ ਸੀ।
ਕੱਲ ਭਾਜੀ, ਕੱਲ ਲੱਭਦਾ ਹੀ ਆਹੀ ਨਾ, ਕੁੱਟਣਾ ਹੀ ਆਇਆ ਸੀ ਮੈਨੂੰ ਲੱਗਦਾ।
ਕੁੱਟਣ ਤਾਂ ਨਹੀਂ ਆਇਆ ਸੀ?
ਹਾਂ
ਅੱਛਾ
ਤੇ
ਉਹਦਾ ਸਿੰਪਲ ਜਿਹੇ ਬੰਦੇ ਆ, ਉਹਨਾਂ ਤੋਂ ਤਾਂ ਫੋਨ ਫਾਨ ਵੀ ਜਿਹਦਾ ਸਿੰਪਲ ਹੀ ਆ, ਉਹਨਾਂ ਦਾ ਕੁਛ ਨਹੀਂ ਪਤਾ।
ਫੋਨ ਹੈ ਨਹੀਂ ਲੋਕ ਭਾਜੀ ਹਨਾ, ਜਿਹੜੇ ਉਹਨਾਂ ਦੇ ਪਿੰਡ ਦੇ ਲੋਕ ਆ ਉਹ ਉਹਨੂੰ ਚੱਕ ਥੱਲ ਕਰਦੇ ਆ ਮੇਰੇ ਖਿਆਲ 'ਚ, ਸ਼ਾਇਦ ਤਾਂ ਹੀ ਆਇਆ ਸੀ,
ਹਾਂ
ਤੁਹਾਡੇ ਪ੍ਰਤੀ ਯਾਰ ਘਰ ਵਸਣ ਨਹੀਂ ਦਿੰਦੇ, ਫਿਰ ਕਰਨੀ ਆ ਚੱਕ ਥਲ ਕੇ ਨਾ ਕਹਿਣਾ।
ਤਾਂ ਹੀ ਆਇਆ ਸੀ। ਹੋਰ ਕੀ ਯਾਰ, ਉਧਰੋਂ ਨਾਨਕੇ ਜਿਹੜੇ ਪਿੰਡ ਦੇ ਆ ਲੋਕ ਉਹ ਨਹੀਂ ਝੱਲਦੇ, ਇੱਧਰ ਸਾਡੇ ਪਿੰਡ ਦੇ ਨਹੀਂ ਝੱਲਦੇ ਬਾਈ, ਇਹ ਦੇਖ ਲਾ।
ਅੱਛਾ ਠੀਕ ਆ।
ਸਾਡੇ ਪਿੰਡ ਦੇ ਬਾਈ ਪਤਾ ਨਹੀਂ ਯਾਰ ਅਸੀਂ ਕੀ ਜੱਗੋ ਬਾਹਰਾ ਕੰਮ ਕਰਨ ਲੱਗ ਪਏ ਆ, ਕਿਸੇ ਨੂੰ ਘਰੇ ਹੀ ਨਹੀਂ ਦੱਸਦੇ ਜੇ ਕੋਈ ਮਿਲਣ ਆਉਂਦਾ।
ਹੂੰ
ਇੱਕ ਵਾਰੀ ਭੈਣ ਲੁਧਿਆਣਿਓਂ ਮਿਲਣ ਆਈ ਹੈ ਨਾ, ਤੁਹਾਨੂੰ ਪਤਾ ਗਰਮੀ ਕਿੰਨੀ ਆ ਅਤੇ ਸਾਨੂੰ ਇੱਦਾਂ ਬਹੁਤ ਹੁੰਦਾ ਜਦੋਂ ਕੋਈ ਆਉਂਦਾ ਯਾਰ ਭਾਈ, ਸਾਨੂੰ ਇਹ ਇੰਨੀ ਖੁਸ਼ੀ ਹੁੰਦੀ ਹੈ ਨਾ ਕਿ ਅਗਲਾ ਆਪਣਾ ਯਾਰ ਭਾਈ ਵਿਹਲਾ ਕਿਹੜਾ ਇਹ ਦੱਸੋ, ਕੋਈ ਵੀ ਨਹੀਂ ਵਿਹਲਾ ਨਾ ਅੱਜ ਦੇ ਸਮੇਂ, ਅਗਲਾ ਆਪਣਾ ਕੀਮਤੀ ਸਮੇਂ ਕੱਢ ਕੇ ਸਾਨੂੰ ਮਿਲਣ ਆਇਆ।
ਹੂੰ ਹੂੰ ਹੂੰ
ਤਾਂ ਸਾਡੇ ਪਿੰਡ ਦੇ ਉੱਦਾਂ ਇੱਦਾਂ ਦੇ ਸਾਨੂੰ ਉਹਨਾਂ ਨੂੰ ਘਰ ਨਹੀਂ ਦੱਸਦੇ। ਉਹ ਵਿਚਾਰੀ ਕੁੜੀ ਇੰਨਾ ਘੁੰਮੀ ਕਿ ਉਹਨੂੰ ਪਤਾ ਨਹੀਂ, ਫਿਰ ਜਾਣੀ ਕੋਈ ਸੀਗੇ ਉਹਨਾਂ ਨੇ ਸਾਡੇ ਕੋਲ ਆਉਣਾ ਸੀਗਾ ਅਤੇ ਉਹ ਲੈ ਕੇ ਉਹ ਭੈਣ ਨੂੰ ਆਏ ਘਰੇ, ਅਤੇ ਫਿਰ ਉਹ ਭੈਣ ਨੇ ਦੱਸਿਆ ਕਿ ਇੱਦਾਂ ਇੱਦਾਂ ਕੀਤੀ।
ਹੂੰ
ਜਿੱਦਣ ਮੇਰਾ ਜਨਮ ਦਿਨ ਸੀ ਉੱਦਣ ਆਏ, ਲੇਡੀਜ਼ ਆਏ, ਉਹਦਾ ਨਾਲ ਭਰਾ ਸੀਗਾ ਅਤੇ ਉਹਨਾਂ ਨੇ ਵੀ ਆ ਕੇ ਪਿੰਡ ਪੁੱਛਿਆ ਅਤੇ ਉਹਨਾਂ ਨੂੰ ਵੀ ਨਹੀਂ ਦੱਸਦੇ ਸੀਗੇ ਕਿ ਬਹੁਤ ਦੂਰ ਆ ਘਰ ਉਹਨਾਂ ਦਾ ਜੀ, ਇੱਦਾਂ ਆ ਲੱਕੀ ਅਸੀਂ ਕਿਤੇ ਚੰਨ 'ਤੇ ਰਹਿੰਦੇ ਹਾਂ ਹੈ ਨਾ।
ਹੂੰ
ਇੱਦਾਂ ਦੇ ਲੋਕੀ ਇੱਕ ਨੂੰ ਪੁੱਛੋ ਕਹਿੰਦੇ ਸਾਨੂੰ ਪਤਾ ਹੀ ਨਹੀਂ।
ਹੂੰ ਅੱਛਾ।
ਤਾਂ ਮਨੀ ਗੋਪੀ ਦਾ ਨਹੀਂ ਸਾਡੇ ਪਿੰਡ ਦਿਆਂ ਨੂੰ ਪਤਾ ਹੈ ਨਾ, ਨਾਲੇ ਅਸੀਂ ਪਿੰਡ ਦੇ ਹਾਂ ਹੈ ਨਾ, ਅਤੇ ਸਾਨੂੰ ਦੱਸਿਆ ਅਤੇ ਮੈਂ ਕੋਈ ਨਹੀਂ ਪਿੰਡਾਂ 'ਚ ਹੁੰਦਾ ਸਾ, ਉਹਨਾਂ ਨੂੰ ਵੀ ਪਤਾ ਲੱਗ ਕਹਿੰਦਾ ਭਾਜੀ ਹੁੰਦਾ
ਹੂੰ ਹੂੰ
ਸਾਡੇ ਪਤਾ ਕੀ ਭਾਜੀ, ਪਿੰਡ 'ਚ ਅਸੀਂ ਧੱਕਾ ਨਹੀਂ ਹੋਣ ਦਿੰਦੇ ਕਿਸੇ ਨੂੰ।
ਪਿੰਡਾਂ 'ਚ। ਹਾਂ, ਇਹ ਮੇਨ ਗੱਲ ਆ।
ਚੱਕਰ ਇਹ ਆ, ਪਿੰਡ 'ਚ ਜੇ ਕੋਈ ਸਾਡਾ ਨਾ ਬੰਦਾ ਕਿਸੇ ਛੋਟੇ ਬੰਦੇ ਨੂੰ ਦਬਾਉਂਦਾ ਕੋਈ, ਅਸੀਂ ਉਹਦੇ ਨਾਲ ਖੜਦੇ ਜਾ ਕੇ, ਅਸੀਂ ਦਬਣ ਨਹੀਂ ਦੇਈਦਾ। ਸਭ ਤੋਂ ਤਾਂ ਛੱਡਦੇ ਆ ਜਿਹੜੇ ਹਨਾ ਪਿੰਡ 'ਚ ਮੇਨ ਹੁੰਦੇ ਆ, ਉਹ ਕਹਿੰਦੇ ਕਿ ਇਹ ਸਾਡੇ 'ਚ ਬੋਲਣ, ਇਹ ਉਹਦੇ ਵਿੱਚ ਨਾ ਬੋਲਣ। ਕਿਉਂ ਬਾਈ ਯਾਰ, ਤੂੰ ਤਾਂ ਹੈਗਾ ਆਪਣੇ ਘਰ ਤਕੜਾ ਹੋਊਗਾ, ਤੂੰ ਛੋਟੇ ਬੰਦੇ ਨੂੰ ਕਾਹਤੇ ਦਬਾਉਣਾ?
ਹੂੰ।
ਅਸੀਂ ਦਬਣ ਨਹੀਂ ਦੇਣਾ, ਗੱਲ ਬਸ ਇਹੀ ਆ।
ਯਾਰ ਤੂੰ ਤਾਂ ਉਹੀ ਯਾਰ ਝੋਟੇ ਵਰਗਾ, ਤੂੰ ਕਿੱਥੇ ਦਬੜ ਦਿੰਦਾ ਹੋਏਗਾ।
ਨਹੀਂ ਇੱਦਾਂ ਨਹੀਂ ਭਾਈ, ਜਾਣੀ ਅਸੀਂ ਯਾਰ ਦੂਏ ਬੰਦੇ ਨਾਲ ਇੱਦਾਂ ਖੜ੍ਹ ਜਾਈਦਾ ਭਾਈ, ਸਾਨੂੰ ਪਤਾ ਉਹਦੇ ਨਾਲ ਅੱਜ ਧੱਕਾ ਹੁੰਦਾ।
ਨਹੀਂ ਨਹੀਂ,
ਜੇ ਚੱਲ ਇਹੀ ਨਹੀਂ, ਰੱਬ ਤਾਂ ਦੇਖਦਾ ਹੀ ਆ ਹੈ ਨਾ। ਜੇ ਸਾਡੇ ਅਸੀਂ ਮਾੜੇ ਬਣ, ਸਾਨੂੰ ਇਹ ਕੋਈ ਗੱਲ ਨਹੀਂ, ਮਾੜੇ ਨਾਲ ਖੜ੍ਹੇ ਆ ਨਾ, ਜੇ ਉਹਨਾਂ ਅੱਜ ਧੱਕਾ ਹੁੰਦਾ ਅਸੀਂ ਖੜ੍ਹਨਾ, ਉਹਦੇ ਨਾਲ ਹੀ ਖੜ੍ਹਨਾ। ਅਸੀਂ ਮਾੜੇ ਵੱਜਾਂਗੇ ਕੋਈ ਗੱਲ ਨਹੀਂ, ਵੱਜੀ ਜਾਣ ਦਿਓ, ਇਹ ਗੱਲਾਂ ਆ।
ਹੂੰ। ਗੋਪੀ ਬਈ ਪੜ੍ਹੇ ਕਿੰਨੀਆਂ ਕਾ?
ਮੈਂ ਭਾਜੀ 10ਵੀਂ ਫੇਲ ਤੇ ਇਹ
ਮੈਂ 11 ਪਾਸ ਆ ਭਾਜੀ, 12ਵੀਂ 'ਚ ਫੇਲ ਹੋ ਗਏ।
ਦੱਸ ਤੂੰ ਦੱਸ। 11 ਕਿਤੇ 12ਵੀਂ ਚ
12ਵੀਂ 'ਚ।
ਹਾਂ ਮੈਂ 10ਵੀਂ ਫੇਲ ਆ ਭਾਈ,
ਤੂੰ ਬਈ ਕਿਉਂ ਉੱਥੇ ਆ ਕੇ ਕਾਹਤੋਂ ਬ੍ਰੇਕ ਲਾ ਦੇ?
ਫੇਲ ਹੋ ਗਿਆ। ਅਤੇ ਇਹ ਮੈਂ ਕਿਹਾ ਯਾਰ ਪੜ੍ਹਾਈ ਜੇ ਮੇਰੇ ਵੱਸ ਦੀ ਨਹੀਂ ਹੈਗੀ, ਅਤੇ ਮੈਂ ਹਟ ਗਿਆ ਜੀ।
ਹੂੰ।
ਫਿਰ ਮੈਂ ਬਾਪੂ ਨਾਲ ਕੰਮ ਕਰਦਾ।
ਮੈਡਮ ਕਿਹੜੀ ਵਧੀਆ ਲੱਗਦੀ?
ਮੈਡਮ ਭਾਜੀ ਉਦੋਂ ਅਸੀਂ ਛੋਟੇ ਹੁੰਦੇ ਇੱਦਾਂ ਪਤਾ ਨਹੀਂ ਸੀ
ਹਿੰਦੀ ਵਾਲੀ,
ਕਿਹੜੀ?
ਹੁੰਦਾ।
ਹਿੰਦੀ ਵਾਲੀ।
ਹਿੰਦੀ ਵਾਲੀ। ਅੱਛਾ।
ਕੀ ਨਾਮ ਹੁੰਦਾ ਸੀ ਮੈਡਮ ਦਾ? ਰਾਜਕੁਮਾਰੀ ਮੈਡਮ ਹੈ ਨਾ।
ਉਹ ਮੈਮ ਬਹੁਤ ਚੰਗੇ ਹੁੰਦੇ ਸੀ, ਉਹਨਾਂ ਨੇ ਸਾਨੂੰ ਸਮਝਾਇਆ ਬਹੁਤ।
ਓਏ ਕਿਤੇ ਮੈਡਮ ਵਿਆਹ ਹੀ ਨਾ ਗਈ ਹੋਵੇ ਯਾਰ। ਹੂੰ
ਅਤੇ ਉਹਨਾਂ ਬੇਟਾ ਪੜ੍ਹ ਲਓ, ਤੁਹਾਡੇ ਪੜ੍ਹਾਈ ਕੰਮ ਬਹੁਤ ਆਉਣੀ ਆ, ਬਹੁਤ ਪੜ੍ਹਾਈ ਤੁਹਾਡੇ ਕੰਮ ਆਉਣੀ ਆ, ਉਹਨਾਂ ਸਾਨੂੰ ਸਮਝਾਇਆ ਬਹੁਤ।
ਹੂੰ।
ਮਾਸਟਰ ਦਾ ਕੀ ਨਾਮ ਹੁੰਦਾ ਸੀ ਤੁਹਾਡੇ?
ਅਤੇ
ਮਾਸਟਰ ਦਾ ਯਾਦ ਹੀ ਨਹੀਂ ਹੋਣਾ, ਮੈਡਮਾਂ ਨੂੰ ਹੀ ਜਾਣਦੇ ਹੋ ਤੁਸੀਂ।
ਨਹੀਂ ਇੱਦਾਂ ਆ, ਮਾਮਾ ਵਰਗੇ
ਹੈਂ?
ਵਧੀਆ ਹੁੰਦਾ ਸੀ ਉਹ ਟਾਈਮ, ਬਹੁਤ ਸਕੂਲ ਟਾਈਮ ਵਧੀਆ ਸੀ ਭਾਜੀ।
ਸਾਨੂੰ ਬਹੁਤ ਜਾਣੀ ਉਹਨਾਂ ਨੇ ਪਿਆਰ ਬਹੁਤ ਕੀਤਾ। ਸਕੂਲ ਟਾਈਮ ਭਾਜੀ ਵਧੀਆ ਹੁੰਦਾ, ਕੋਈ ਫਿਕਰ ਨਹੀਂ ਸੀ, ਕੋਈ ਫਾਕਾ ਨਹੀਂ ਸੀਗਾ, ਨਜ਼ਾਰੇ ਲੈਂਦੇ, ਚਿੱਲ ਕਰਦੇ ਸੀ।
ਹੂੰ
ਹੁਣ ਕੰਮੀ ਕਾਰੇ ਆ, ਟੈਨਸ਼ਨਾਂ ਆ ਘਰ ਦੀਆਂ ਇੰਨੀਆਂ ਕੁ, ਬਣ ਜਾਈਏ ਮਾੜਾ ਮੋਟਾ ਬਾਹਰ ਅੰਦਰ ਚੱਲ ਜਾਈਏ, ਬੰਦਾ ਚਾਰ ਪੈਸੇ ਕਮਾਉਂਦਾ, ਆਪਣੇ ਮਾਂ ਪਿਓ ਨੂੰ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਫਿਕਰ ਨਾ ਕਰੋ ਮੈਂ ਬੈਠਾ।
ਹੂੰ ਹੂੰ। ਗੋਪੀ ਕਹਿੰਦੇ ਆਪਣਾ ਗਰਮੀਆਂ ਆ ਗਈਆਂ, ਗੋਪੀ ਦਾ ਬਹੁਤ ਫਾਇਦਾ ਹੋਣਾ, ਛਬੀਲਾ ਲੱਗਣ ਲੱਗ ਗਈਆਂ।
ਉਹ ਪਰ ਇਦਾਂ ਆ ਛਬੀਲਾਂ ਤਾਂ ਚਲੋ ਵਧੀਆ ਭਾਜੀ, ਉਹਦਾ ਬਹੁਤ ਵੱਡੀ ਸੇਵਾ ਆ ਜਿਹੜੇ ਲਾਉਂਦੇ ਆ।
ਨਹੀਂ ਉਹ ਲਾਉਣ ਤੇ ਪੀਣ ਵਾਲਿਆਂ ਦਾ ਕਿਵੇਂ ਆ?
ਪੀਣ ਵਾਲਿਆਂ ਦਾ ਵੀ ਭਾਜੀ ਆ ਤੇ ਪੂਰਾ ਪੂਰਾ ਹੁੰਦਾ ਭਾਜੀ।
ਪੀਣ ਵਾਲਾ ਨਹੀਂ ਢਿੱਡ ਭਾਜੀ ਸੀਸ ਦਿੰਦਾ, ਪੀਣ ਵਾਲਾ ਨਹੀਂ ਢਿੱਡ ਸੀਸ ਦਿੰਦਾ।
ਹਾਂ, ਢਿੱਡ ਪਿਆਸ ਕਿਸੇ ਦੀ ਪਹੁੰਚਦੀ ਆ। ਛਬੀਲ ਵਾਲੀ ਗੱਲ ਦੱਸਦਾ ਭਾਈ ਤੁਹਾਨੂੰ, ਇੱਕ ਵਾਰੀ ਨਾ ਬਹੁਤ ਚਿਰ ਦੀ ਗੱਲ ਆ, ਉਦੋਂ ਅਸੀਂ ਹੁੰਦੇ ਸੀ, ਇਹ ਮੇਰਾ ਇੱਕ ਫਰੈਂਡ ਆ ਤੇ ਅਸੀਂ ਗਏ ਮੂਵੀ ਦੇਖਣ ਹਨਾ, ਅਸੀਂ ਆਈਏ ਬਾਅਦ ਚੋਂ ਆਉਂਦੇ ਆਉਂਦੇ ਹਨਾ ਅਸੀਂ ਜਿੱਦਾਂ ਭੁੰਡੀ ਚ ਆ ਗਏ ਅੱਧੀ ਵਾਰ ਦਾ, ਮੈਨੂੰ ਇੱਦਾਂ ਲੁਧਿਆਣੇ ਸੀ ਗਏ, ਇੱਦਾਂ ਉਹ ਨਹੀਂ ਪਤਾ ਮੈਨੂੰ ਆਹ ਕਿਹੜਾ ਸਟਾਪ ਆ ਗਿਆ ਕਿਹੜਾ ਨਹੀਂ ਹਨਾ।
ਅੱਛਾ।
ਅਸੀਂ ਤੁਰੇ ਆਈਏ, ਅਸੀਂ ਯਾਰ ਭਾਈ ਇੱਦਾਂ ਆ 10-12 ਜਣੇ ਉਹਦਾ ਬੜੀ ਖੱਪ ਕਰੀਦੀ ਹੈ ਨਾ, ਅਸੀਂ ਆਏ ਹਨਾ ਤੁਰੇ ਤੁਰੇ ਆਈਏ ਤੇ ਉਹ ਮੁੰਡਾ ਜਿੱਦਾਂ ਮੇਰੀ ਮਾਸੀ ਦਾ ਹੀ ਆ ਤੇ ਉਹ ਹਨਾ ਇੱਦਾਂ ਚੱਕ ਕੇ ਗਲਾਸ ਪੀ ਗਿਆ ਹਨਾ, ਸਾਰਿਆਂ ਨੇ ਪੀ ਲਿਆ ਹਨਾ, ਉਹ ਤੁੰਨ ਲੱਗੇ, ਛਬੀਲ ਨਹੀਂ ਸੀ ਉਹਦਾ ਵੇਚਦੇ ਸੀ ਹਨਾ, ਅਸੀਂ ਤਾਂ ਚੱਕ ਕੇ ਪੀ ਗਏ ਸੀਗਾ, ਖਰੇ ਛਬੀਲ ਲੱਗੀ ਆ ਸਾਨੂੰ, ਹੁਣ ਪਿੰਡਾਂ ਵਾਲਿਆਂ ਨੂੰ ਕੀ ਪਤਾ ਸ਼ਹਿਰੀਆਂ ਦਾ ਕੀ ਹਿਸਾਬ ਕਿਤਾਬ ਆ।
ਉਹ ਛਬੀਲ ਨਹੀਂ ਲੱਗੀ ਸੀ, ਉਹ ਵੇਚਦੇ ਸੀਗੇ। ਆਈ ਜਾ ਕੇ ਪੀ ਲਿਆ, ਉਹਨੇ ਵੀ ਪੀ ਲਿਆ।
ਉਹ ਅਸੀਂ ਪੀ ਲਿਆ, ਅਸੀਂ ਨਿਕਲ ਗਿਆ, ਉਹ ਕਹਿੰਦਾ ਪੈਸੇ, ਉਹ ਕਹਿੰਦਾ ਅਕਲ ਕਰ ਅਕਲ, ਉਹਨੇ ਕਿਹਾ ਭਾਜੀ ਇਹਨਾਂ ਟਿਕਾ ਕੇ ਹਨਾ ਬੜਾ ਦਿਲ ਕਹਿੰਦਾ ਅਕਲ ਕਰ
ਕਹਿੰਦਾ ਅਕਲ ਕਰ ਅਕਲ, ਕਹਿੰਦਾ ਲੋਕ ਛਬੀਲਾਂ ਲਾਉਂਦੇ, ਤੂੰ 10 ਰੁਪਏ ਮੰਗਦਾ। ਸ਼ਿਕੰਜਵੀ ਦਾ ਗਲਾਸ ਦਵਾ ਦਵਾ ਸੱਟ ਗਿਆ ਅੰਦਰ ਆਪਣੇ।
ਆਈ ਆਈ ਬਹਿਸ ਕੇ ਆ ਗਿਆ ਸੀਗਾ, ਸਾਨੂੰ ਵੀ ਤੂੰ ਜਾਂ ਤਾਂ ਲਿਖ ਕੇ ਲਾਓ ਹਨਾ, ਇੰਨੇ ਰੁਪਏ ਦਾ ਗਲਾਸ ਆ, 10 ਰੁਪਏ ਦਾ ਫਲਾਨਾ ਦਾ ਹਿੰਕੜਾ ਲੈ ਆਈ ਗਿਆ, ਅਸੀਂ ਤਾਂ ਖਰੇ ਛਬੀਲ ਸਮਝੇ ਹਨਾ, ਅਸੀਂ ਆ ਗਏ ਨਿਕਲ ਗਏ ਇਦਾਂ।
ਯਾਰ ਇੱਕ ਤੁਹਾਡੇ ਨਾਲ ਮੁੰਡਾ ਨਵ ਸੰਧੂ ਹੁੰਦਾ, ਤੁਸੀਂ ਦੱਸਦੇ ਸੀ।
ਲਵੀ ਸੰਧੂ ਆਪਣਾ ਭਰਾ ਆ ਭਾਜੀ।
ਬੁਲਾ ਲਿਆਂਦਾ ਹੁਣ ਵੀ ਨਾਲੇ ਆਇਆ
ਕਿਆ ਬੁਲਾ ਲਓ ਯਾਰ ਉਹਨੂੰ।
ਆਈ ਲਵੀ ਓਏ, ਇਹ ਆਪਣਾ ਯਾਰ ਭਰਾ ਆ ਭਾਜੀ।
ਮਾੜਾ ਜਿਹਾ।
ਆ ਠੀਕ ਆ, ਇਹ ਭਰਾ ਆਪਣਾ ਹੈ ਤੇ ਨਹੀਂ ਹੋਰ ਕੋਈ ਭਰਾ ਹੈ ਨਹੀਂਗਾ?
ਹਾਂ ਹਾਂਜੀ ਹਾਂਜੀ, ਯਾ ਹੈਗੇ ਆ ਸਾਰੇ ਆ।
ਹੈਗੇ ਆ ਭਾਜੀ, ਹੋਰ ਵੀ ਹੈਗੇ ਆ ਭਰਾ ਆਪਣੇ।
ਆ ਠੀਕ ਆ,
ਹਾਂ, ਤੇ ਇਹ ਆਪਣਾ ਭਰਾ ਆਪਣੇ ਨਾਲ ਹੁੰਦਾ 24 ਘੰਟੇ।
ਬਾਈ ਤੂੰ ਇਹਨਾਂ ਨਾਲ ਦੁਖੀ ਵੀ ਬਹੁਤ ਹੁੰਦਾ ਹੈਗਾ, ਗੋਪੀ ਭੁੱਖਾ ਮਾਰ ਦਿੰਦਾ।
ਸਤਿ ਸ੍ਰੀ ਅਕਾਲ ਜੀ। ਇਹਦਾ ਜੀ ਇੰਨਾ ਇਹਦਾ ਨਾ ਬੁਰਾ ਹਾਲ ਕਰਦਾ ਸਾਡੇ ਵਰਗਿਆਂ ਦਾ ਨਾ ਭਾਜੀ, ਗੱਲਾਂ ਇੰਨੀਆਂ ਆ ਨਾ, ਤੁਹਾਡੇ ਕੋਲ ਟਾਈਮ ਨਹੀਂ ਹੋਣਾ, ਇਹਦੀਆਂ ਇੰਨੀਆਂ ਗੱਲਾਂ ਆ। ਅਸੀਂ ਬਹੁਤ ਇਹਦੇ ਨਾਲ ਟਾਈਮ ਤੋਂ ਸਾਡੇ ਨਾਲ ਅਸੀਂ ਇਕੱਠੇ ਰਹੇ ਆ ਨਾ, ਇੰਨੀਆਂ ਇਹਦੀਆਂ ਗੱਲਾਂ ਆ। ਇੰਨਾ ਇਹ ਹੈ ਨਾ ਦੁਖੀ ਕਰਦਾ, ਇੰਨਾ ਇਹ ਕੰਜੂਸ ਬੰਦਾ, ਇਹਨਾਂ ਚੱਲ ਜਾ ਚਾਹੇ ਗਰਮੀ ਆ ਚਾਹੇ ਧੁੱਪ ਆ, ਇਹਨੇ ਨਹੀਂ 10 ਰੁਪਏ ਕੱਢਣੇ। ਇਹ ਇੱਕ ਵਾਰ ਮੈਂ ਤੁਹਾਨੂੰ ਦੱਸਦਾ ਗੱਲ, ਸਾਡੇ ਪਿੰਡ ਦਾ ਹੀ ਮੁੰਡਾ ਹੋਰ ਸਾਡਾ ਫਰੈਂਡ ਆ ਬਲਜਿੰਦਰ, ਉਹ ਇਹਦੇ ਨਾਲ ਚੱਲ ਗਿਆ, ਪਾਸਪੋਰਟ ਬਣਾਉਣਾ ਸੀਗਾ, ਜਲੰਧਰ ਚੱਲ ਗਿਆ ਨਾ ਪਾਸਪੋਰਟ। ਉੱਥੋਂ ਨਕੋਦਰ ਚੌਂਕ ਦੇਖ ਲਓ ਬੱਸ ਅੱਡੇ ਤੋਂ ਕਿੰਨਾ ਦੂਰ ਆ। ਉਹ ਦੇਖ ਲੈ ਇੰਨੀ ਗਰਮੀ ਸੀਗੀ ਨਾ, ਆਹੀ ਜੂਨ ਦੇ ਮਹੀਨੇ ਦੀ ਗੱਲ ਆ ਨਾ, ਇਹ ਉਹਨੂੰ ਤੋਰ ਕੇ ਲੈ ਗਿਆ। ਉਹ ਕਹਿੰਦਾ ਭਰਾਵਾ ਮੈਂ 10 ਰੁਪਏ ਦੇ ਦਿੰਦਾ, ਮੈਨੂੰ ਲੈ ਜਾ। ਇਹ ਉਹਨੂੰ ਤੋਰ ਕੇ ਲੈ ਗਿਆ ਨਕੋਦਰ ਚੌਂਕ ਆਪਦਾ ਹੈਗਾ
ਯਾਰ ਆਹ ਤਾਂ ਗਲਤ ਗੱਲ ਆ ਨਾ ਗੋਪੀ
ਓ ਯਾਰ ਭਾਜੀ ਯਾਰ ਤੁਰਨਾ ਵੀ ਚਾਹੀਦਾ ਯਾਰ।
ਏਦਾਂ ਦੇ ਕੰਮ ਆ ਦੇਖ ਲਾ।
ਉਧਰ ਭਾਈ ਉਹਨਾਂ ਨੇ ਝਾੜੂ ਲਾਉਣਾ।
ਨਹੀਂ ਨਹੀਂ ਬਾਈ, ਇੱਕ ਗੱਲ ਆ ਯਾਰ, ਇੰਨੀ ਕੰਜੂਸੀ ਕਾਹਤੋਂ ਕਰਦਾ?
ਜਿਹੜੀ ਭਾਜੀ ਇੱਕ ਇਹਦੀ ਉਹ ਬਾਬੇ ਦੇ ਮਸ਼ਹੂਰ ਹੋਈ ਆ ਵੀ ਐਤਕੀ ਹੁਣ ਵੀਡੀਓ ਇਹਦੀ ਵਾਇਰਲ ਹੋਈ ਆ ਵੀ ਮੈਂ ਰੋਟ ਖਾਦ, ਉਹ ਗੱਲ ਸੱਚੀ ਆ। ਅਸੀਂ ਸੀਗੇ ਗਏ ਭਾਜੀ, 4 ਜਾਣੇ ਸੀਗੇ ਅਸੀਂ, ਤੇ ਐਤਕੀ ਜਿੱਦਾਂ ਲੋਕਡਾਊਨ ਕਰਕੇ ਉਸ ਵਾਰ ਹਨਾ ਲੰਗਰ ਬੰਦੇ ਸੀਗੇ ਬਿਲਕੁਲ, ਕੋਈ ਸੀਗਾ ਟਾਵਾਂ ਟੂਵਾਂ ਕਿਤੇ ਲੱਭ ਲੁੱਭ ਕੇ ਨਾ। ਇਹ ਇੱਕ ਭੁੱਖ ਬਹੁਤ ਮੰਨਦਾ ਇਹ।
ਇਹ ਲੰਗਰਾਂ 'ਚ ਹੀ ਖਵਾਉਣਾ ਤੁਹਾਨੂੰ
ਹਾਂ, ਇਹ ਭੁੱਖ ਬਹੁਤ ਮੰਨਦਾ ਇਹ ਇੰਨੀ।
ਯਾਰ, ਆਹ ਤਾਂ ਗਲਤ ਆ ਨਾ, ਲੰਗਰਾਂ 'ਚ ਬਾਹਲੀਆਂ ਖਵਾਉਣਾ।
ਜਿੱਦਾਂ ਉਹ ਦੱਸਦਾ ਆ ਮਨੀ ਹਨਾ ਬਈ ਜੇ ਤਾਂ ਕੋਲੋਂ ਕੱਢਣੇ ਆ, ਫੇਰ ਕਹਿ ਦੇਣਾ ਯਾਰ ਇਹ ਗੰਦੀਆਂ ਚੀਜ਼ਾਂ ਇਹ ਨਹੀਂ ਆਪਾਂ ਖਾਣੀਆਂ ਹੈਗੀਆਂ। ਜੇ ਉਹਨੇ ਕਹਿ ਵੀ ਆ ਜਾ ਮੈਂ ਖਿਲਾ ਦੇਣਾ, ਫੇਰ ਇਹਨੇ ਮੂਹਰੇ ਸਭ ਤੋਂ, ਫੇਰ ਨਹੀਂ ਇਹਦੀ ਭੁੱਖ ਭੁੱਖ ਚਾਹੇ ਦੋ ਆ ਚਾਹੇ ਚਾਰ ਆ, ਫੇਰ ਤਾਂ ਇਹਨੇ ਚੰਡ ਕੇ ਹਟਣੀਆਂ ਆ, ਫੇਰ ਨੀ ਇਹਨੇ ਰੁਕਣਾ, ਫੇਰ ਤਾਂ ਹੜੰਬਾ ਮਸ਼ੀਨ ਵਾਂਗੂ ਚੱਲਣ ਦੇ ਜਿੰਨਾ ਚੱਲਦਾ।
ਅੱਛਾ, ਹੜੰਬਾ ਮਸ਼ੀਨ ਬਣ ਜਾਂਦਾ। ਮਣੀ ਅੱਜ ਇਹਨੇ ਕੁਛ ਖਵਾਇਆ ਯਾਰ?
ਹਲੇ ਨਹੀਂ, ਹੁਣ ਖਿਲਾਊਗਾ।
ਹਾਂ, ਹੁਣ ਖਲਾ
ਖਵਾਏਗਾ ਦੱਸ ਦੇ।
ਮੈਂ ਕੋਈ ਸੁੱਖ ਸੁੱਕੀ ਸੀ ਜਿਹੜਾ ਮੈਂ ਖਿਲਾਉ, ਤੁਸੀਂ ਆਪ ਗਾਓ ਠੀਕ ਨਹੀਂ।
ਮੇਰਾ
ਆਹ ਤਾਂ ਗਲਤ ਗੱਲ ਆ ਯਾਰ, ਆਹ ਤਾਂ ਗਲਤ ਗੱਲ ਆ, ਅੱਜ ਤਾਂ ਹੱਕ ਬਣਦਾ
ਇਹ ਭਾਈ ਮੈਨੂੰ ਖਿਲਾਓ ਯਾਰ, ਮੈਨੂੰ ਖਿਲਾਉਣਾ ਬਣਦਾ ਹੀ ਯਾਰ।
ਏਦਾਂ ਦੇਖ ਲਾ ਭਾਈ,
ਆ। ਮਣੀ ਯਾਰ ਇਹਦਾ ਧੱਕਾ ਯਾਰ ਹਨਾ।
ਨਹੀਂ
ਤੇ ਦੇਖ ਲੈ ਇਹਨੇ ਭਾਜੀ ਬਾਬੇ ਦੇ ਉੱਤੇ ਰੋਟੀ ਨਹੀਂ ਖਾਧੀ। ਅਸੀਂ ਹਜੇ ਕਹੀਏ ਵੀ ਆ ਜਾ ਨਾ ਵੀ ਇੱਥੇ ਖਾ ਲੈਂਦੇ ਆ, ਵੀ ਚੱਲ 30 ਰੁਪਏ ਦਾ ਪਰੌਠਾ ਹੀ ਆ, ਵੀ ਇੱਥੇ ਖਾ ਲੈਂਦੇ। ਨਹੀਂ, ਇਹਨੇ 10 ਰੁਪਏ ਦਾ ਰੋਟ ਲੈਣਾ, ਉਹ ਖਾ ਲੈਣਾ ਬਸ, ਉਹ ਖਾ ਕੇ ਪਾਣੀ 2-3 ਗਲਾਸ ਸਿੱਟਣੇ, ਫਿਰ ਰੱਜ ਜੂ।
ਉਹ ਇੱਕ ਭਾਈ ਉਧਰ ਹੈ ਨਾ ਤੁਰ ਤੁਰ ਕੇ ਬੰਦੇ ਦੀ ਭੁੱਖ ਵੀ ਬਹੁਤ ਲੱਗਦੀ ਯਾਰ, ਬਹੁਤ ਭੁੱਖ ਲੱਗਦੀ ਆ।
ਉਹਦਾ ਨਾ ਏਦਾਂ
ਮੈਂ ਦੇਖਿਆ ਉਧਰਲੇ ਬੰਦੇ ਦਾ ਦੇਖ ਲਓ, ਕਿਸੇ ਦਾ ਢਿੱਡ ਬਾਹਰ ਨੂੰ ਨਹੀਂ, ਆਪਣੇ ਕਾਹਦਾ ਆਪਣੇ ਯਾਰ ਖਾ ਕੇ ਪਏ ਰਹਿੰਦੇ ਨਜ਼ਾਰੇ ਆ ਪੱਖੇ ਥੱਲੇ। ਉਧਰ ਬੰਦੇ ਪਹਾੜੀਆਂ ਚੜ੍ਹਦੇ ਉਤਰਦੇ ਆ, ਐ ਸਲਿਮ ਫਿੱਟ ਹੋਏ ਹੁੰਦੇ ਆ।
ਯਾਰ ਪਹਾੜੀਆਂ ਤੋਂ ਮੈਨੂੰ ਗੱਲ ਯਾਦ ਆਈ ਇੱਕ, ਤੂੰ ਬਰਫ਼ ਜੀ ਚ ਵੀ ਵੀਡੀਓ ਬਹੁਤ ਵਾਇਰਲ ਹੋਈ ਸੀ। ਮੈਂ ਮਣੀ ਉਦੋਂ ਇਹਨੂੰ ਕਿਉਂ ਗਾਲਾਂ ਪਵਾਈਆਂ ਸੀ ਯਾਰ?
ਉਦੋਂ ਭਾਜੀ ਇਹ ਗਿਆ ਬਾਬੇ ਦੇ ਸੀਗਾ, ਉੱਥੋਂ ਚੋਰੀ ਚੱਲ ਗਿਆ ਇਹ ਸ਼ਿਮਲੇ ਵੱਲ ਨੂੰ, ਤਾਂ ਪਵਾਈਆਂ ਸੀਗੀਆਂ। ਇਹ ਇਕੱਠੇ ਸੀ, ਆ ਵੀ ਨਾਲ ਸੀ ਨਵੀਂ ਭਾਜੀ ਹੁਣੀ।
ਅੱਛਾ, ਇਹ ਵੀ ਨਾਲ ਸੀ, ਫਿਰ ਮਾਤਾ ਨੇ ਸੁਣਾਈਆਂ।
ਪੂਰੀਆਂ ਪੁੱਛ ਲਓ ਤੁਸੀਂ।
ਉਦੋਂ ਮੈਂ ਖਰਚਾ ਖੁੱਲਾ ਕੀਤਾ ਸੀ, ਉਦੋਂ ਤੂੰ ਕਹਿ ਨਹੀਂ ਦਾ ਹਨਾ, ਉਦੋਂ ਮੈਂ ਕਿਹਾ ਜਾ ਖਰਚੀ ਚਲੋ ਕੋਈ ਚੱਕਰ ਨਹੀਂ।
ਉਦੋਂ ਚੱਲ ਖੋਲ ਕੇ ਸੀ।
ਲਾਟਰੀ ਲੂਟਰੀ ਤਾਂ ਨਹੀਂ ਨਿਕਲੀ ਸੀ?
ਨਹੀਂ ਲਾਟਰੀ ਉਹ ਸੀਗੇ।
ਨਹੀਂ, ਉਦੋਂ ਘਰੋਂ ਬਹਾਨੇ ਨਾਲ ਲੈ ਕੇ ਗਿਆ ਸੀਗਾ ਇਹ ਤਾਂ, ਬਸ ਘਰੋਂ ਲੈ ਕੇ ਗਿਆ ਸੀ ਵੀ ਉੱਥੇ ਤਾਂ ਬਹੁਤ ਔਖਾ, ਉੱਥੇ ਤਾਂ ਇੰਨੇ ਦਾ ਰੂਮ ਮਿਲਦਾ ਆ, ਇੰਨਾ ਲੰਗਰ ਤੇ ਆ ਜਾਂਦਾ, ਇੱਦਾਂ ਖਰਚਾ।
ਪਤਾ ਸੀ ਵੀ ਘਰੇ ਦੱਸ ਦੇਣਗੇ।
ਉਦੋਂ ਲੈ ਕੇ ਗਿਆ ਸੀ, ਇਹਦੇ ਕੋਲ ਸੀਗੇ ਤਾਂ ਹੀ ਤਾਂ ਅਸੀਂ ਇਹਨੂੰ ਗਾਂਹ ਨੂੰ ਲੈ ਕੇ ਵੀ ਚੱਲ ਚੱਲੀਏ ਹੁਣ ਵੀ ਮਨੀਕਰਨ ਸਾਹਿਬ ਵੀ ਉੱਥੇ ਵੀ ਮੱਥਾ ਟੇਕ ਆਈਏ, ਵੀ ਕਿਤੇ ਗਏ ਨਹੀਂ ਹੈਗੇ ਹਨਾ, ਵੀ ਚੱਲ ਵੀ ਪੈਸੇ ਹੈਗੇ ਆ ਵੀ ਚੱਲ। ਏਦਾਂ ਹੀ ਗਾਂਹ ਨਿਕਲ ਗਏ, ਮਨੀਕਰਨ ਸਾਹਿਬ ਚੱਲ ਗਏ, ਉੱਥੇ ਮੱਥਾ ਟੇਕਿਆ ਤੇ ਉੱਤੋਂ ਗਾਂਹ ਮਨਾਲੀ ਚੱਲ ਗਏ ਵੀ ਚੱਲ ਹੁਣ ਆਏ ਆ ਮਨਾਲੀ ਚੱਲ ਗਏ, ਮਨਾਲੀ ਤੋਂ ਗਾਂਹ ਫਿਰ ਹੋਰ ਗਾਂਹ ਚੱਲ ਗਏ, ਫਿਰ ਉਹ ਤੋਂ ਗਾਂਹ ਮੈਂ ਕਿਹਾ ਹੁਣ ਜੇਬਾਂ ਵੀ ਨਹੀਂ ਭਾਰ ਚੱਲਦੀਆਂ, ਇਹ ਤਾਂ ਮੁੱਕਣਾ ਹੀ ਨਹੀਂ ਹੈਗਾ ਸਬਰ ਹੈ ਨਾ ਗੋਪੀ, ਹੁਣ ਵੀ ਮੁੜੀਏ ਹੈ ਨਾ।
ਸਹੀ ਆ। ਗੋਪੀ ਚੱਲ ਬਈ ਆਪਾਂ ਇੰਟਰਵਿਊ ਦੀ ਸਮਾਪਤੀ ਵੀ ਕਰਾਂਗੇ ਹਨਾ।
ਹਾਂਜੀ
ਇਹ ਲਾਸਟ ਦੋ ਵਾਅਦੇ ਕਰ ਯਾਰ ਸਾਡੇ ਨਾਲ, ਕਰੇਗਾ?
ਕਿਹੜੇ ਭਾਈ?
ਪਹਿਲਾ ਵਾਰ ਪਹਿਲਾਂ ਦੱਸ ਕਰੇਗਾ?
ਨਹੀਂ ਭਾਈ ਪੁੱਛ ਕੇ
ਇੱਕ ਤਾਂ ਬੰਦੇ ਭੁੱਖੇ ਨਹੀਂ ਮਾਰਦੇ ਨਾਲ ਦੇ, ਦੱਸ ਦੇ।
ਇਹ ਨਹੀਂ ਭਾਜੀ ਕਰ ਸਕਦਾ, ਇਹ ਨਹੀਂ ਕਰ ਸਕਦਾ ਇਹ।
ਇਹ ਨਹੀਂ ਕਰ
ਕਰੂੰਗਾ ਜਦੋਂ ਮੈਂ ਨਾ ਭਾਈ ਬਾਹਰ ਬੂਰ ਚੱਲ ਗਿਆ, ਚਾਰ ਪੈਸੇ ਮੇਰੀ ਜੇਬ ਚ ਆ ਗਏ ਫੇਰ ਕਰੂੰਗਾ।
ਹਾਂ, ਫੇਰ ਵੀ ਨਹੀਂ ਇਹਨੇ ਕਰਨੀ ਭਾਜੀ, ਫੇਰ ਵੀ ਇਹਨੇ ਕਹਿਣਾ ਯਾਰ ਬਹੁਤ ਔਖਾ ਆ ਵੀ ਬਹੁਤ ਕਮਾਈ ਔਖੀ ਹੁੰਦੀ ਆ, ਇਹਨੇ ਫੇਰ ਵੀ ਨਹੀਂ ਕਰਨੀ।
ਇਹ ਇੱਕ ਹੋਰ ਗੱਲ ਆ, ਜਿਹੜਾ ਮਣੀ ਤੈਨੂੰ ਕਹਿ ਦਿੰਦੇ ਆ ਕੰਮ ਨਹੀਂ ਕਰਦਾ, ਇਹਨੂੰ ਉਹ ਵੀ ਪੁੱਛ ਲਾ, ਅੱਜ ਤੋਂ ਬਾਅਦ ਕਹਿਣਾ ਵਾ।
ਦੇਖ ਲਵੇ ਹੁਣ ਇਹ ਗੱਲ ਕਹਿਤੀ, ਮੈਂ ਝੋਨਾ ਨਹੀਂ ਲਵਾਉਣਾ।
ਆ ਵੇਲਾ
ਵੱਟਾਂ ਨਹੀਂ ਲਿਪਣੀਆਂ ਹੈਗੀਆਂ।
ਲੈ ਲੈ ਕਰਾ ਲਾ, ਕਰਾ।
ਚਲੋ ਦੋਸਤੋ, ਗੱਲਬਾਤ ਹੋਰ ਬਾਈ ਹੋਰਾਂ ਨਾਲ ਕਰਨੀ ਸੀ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਹਾਨੂੰ ਬਾਈ ਹੋਰਾਂ ਨਾਲ ਕੀਤੀ ਹੋਈ ਗੱਲਬਾਤ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਹਾਸਿਆਂ ਦਾ ਸਫ਼ਰ ਦੇਖਣ ਦੇ ਲਈ ਸਬਸਕ੍ਰਾਈਬ ਜਰੂਰ ਕਰਿਓ ਜੇ। ਮੈਂ ਇਸ ਵੀਡੀਓ ਦਾ ਜਿਹੜਾ ਸਾਰ ਦੱਸ ਦੇਵਾਂ, ਇਹਦੇ ਕਹਾਣੀ ਦਾ ਮਤਲਬ, ਇਸ ਵੀਡੀਓ ਦਾ ਮਤਲਬ ਸਿਰਫ ਇੰਨਾ ਹੀ ਸੀ, ਹੱਸਦੇ ਰਹੋ, ਖੁਸ਼ ਰਹੋ, ਆਪਣੇ ਘਰਾਂ ਦੇ ਵਿੱਚ ਪਿਆਰ ਨਾਲ ਰਹੋ। ਇਜਾਜ਼ਤ ਚਾਹਾਂਗਾ, ਸਤਿ ਸ਼੍ਰੀ ਅਕਾਲ।